Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਬੀਤੇ ਦਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਹੋਈ ਕੈਬਨਿਟ ਦੀ ਮੀਟਿੰਗ ਵਿੱਚ ਪੰਜਾਬ ਦੁਕਾਨ ਤੇ ਵਪਾਰਕ ਅਦਾਰੇ ਐਕਟ ਉੱਨੀ ਸੌ ਅਠਵੰਜਾ ਵਿੱਚ ਸੋਧ ਦੀ ਮਨਜ਼ੂਰੀ ਗਈ ਹੈ, ਜਿਸ ਨੂੰ ਲੈ ਕੇ ਵਪਾਰੀ ਵਿੱਚ ਖੁਸ਼ੀ ਦੇ ਲਹਿਰ ਪਾਈ ਜਾ ਰਹੀ ਹੈ ਤੇ ਉਹਨਾਂ ਵੱਲੋਂ ਭਗਵੰਤ ਮਾਨ ਸਰਕਾਰ ਦੀ ਭਰਪੂਰ ਸ਼ਲਾਘਾ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਵੱਖ ਵੱਖ ਵਪਾਰਕ ਅਦਾਰਿਆਂ ਦੀ ਬੈਠਕ ਹੋਈ। ਵਪਾਰੀਆਂ ਦਾ ਕਹਿਣਾ ਹੈ ਕਿ ਸਰਕਾਰ ਦੇ ਇਸ ਫੈਸਲੇ ਨਾਲ ਪਚਾਨਵੇਂ ਫੀਸਦੀ ਛੋਟੇ ਕਾਰੋਬਾਰੀਆਂ ਨੂੰ ਫਾਇਦਾ ਹੋਏਗਾ। ਅੱਜ ਤੋਂ ਪਹਿਲਾਂ ਕਿਸੇ ਵੀ ਸਰਕਾਰ ਨੇ ਵਪਾਰੀਆਂ ਦੇ ਹਿੱਤ ਬਾਰੇ ਅਜਿਹਾ ਕੋਈ ਫੈਸਲਾ ਨਹੀਂ ਲਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜਿਹੜੀ ਵਪਾਰ ਮੰਡਲ ਦੀ ਮੀਟਿੰਗ ਕਰ ਰਹੀ ਹੈ ਜੀ, ਉਹਦਾ ਮੇਨ ਮੁੱਦਾ ਹੈ ਕਿ ਆਮ ਤੌਰ ਤੇ ਜਿਹੜੀ ਪਬਲਿਕ, ਜਿਹੜੀ ਸਾਡੀ ਬਿਜ਼ਨਸ ਕਮਿਊਨਿਟੀ ਹੈ, ਉਹ ਪਰੇਸ਼ਾਨ ਸੀਗੀ ਲੇਬਰ ਐਕਟ ਦੇ ਵਿੱਚ। ਅੱਛਾ, ਪਰੇਸ਼ਾਨੀਆਂ ਤੋਂ ਲਾਹਣ ਵਾਸਤੇ ਹਮੇਸ਼ਾ ਹੀ ਭਗਵੰਤ ਮਾਨ ਨਾਲ ਕੋਈ ਨਾ ਕੋਈ ਯਤਨ ਪ੍ਰਯਤਨ ਕਰਦੀ ਰਹਿੰਦੀ ਹੈ। ਮੇਰਾ ਤੇ ਹਰ ਵੇਲੇ ਮੰਨਣਾ ਰਹਿੰਦਾ ਜੀ, ਰਾਜਾ ਉਹੀ ਕਾਮਯਾਬ ਜਿਹੜਾ ਪ੍ਰਜਾ ਦੀ ਰੱਖਿਆ ਵਾਸਤੇ ਆਏ, ਪ੍ਰਜਾ ਦੀ ਸੋਚ ਵਾਸਤੇ ਆਏ, ਪ੍ਰਜਾ ਨੂੰ ਸਹੂਲਤਾਂ ਦੇਣ ਵਾਸਤੇ ਆਏ, ਪ੍ਰਜਾ ਨੂੰ ਸਿਹਤ ਕ੍ਰਾਂਤੀ ਵਾਸਤੇ ਆਏ। ਮਤਲਬ ਇਹ ਹੈ ਕਿ ਉਹ ਰਾਜਾ ਹੋਏ ਜਿਹੜਾ ਆਮ ਘਰਾਂ ਚੋਂ ਨਿਕਲਿਆ ਹੋਏ ਤੇ ਆਮ ਜਨਤਾ ਬਾਰੇ ਉਹਨੂੰ ਪਤਾ ਹੋਏ ਕਿ ਨੀਡ ਕੀ ਹੈ। ਇਹ ਸੱਚਾਈ ਹੈ ਕਿ ਅੱਜ ਮੈਂ ਜੀਐਸਟੀ ਐਡਵਾਈਜ਼ਰ ਵੀ ਹਾਂ। ਇਹ ਚੀਜ਼ ਮੈਂ ਲੋਕਾਂ ਦੇ ਨਾਲ ਵਿੱਚ ਵ- ਵਿੱਚ ਵ- ਵੜ ਕੇ ਵੇਖੀ ਦੀ ਹੈ ਕਿ ਆਮ ਤੌਰ ਤੇ ਜਿਹਦੇ ਵਿਚਾਰੇ ਕੋਲ ਬਾਰਾਂ ਪੰਦਰਾਂ ਬੰਦੇ ਵੀ ਹੋਣੇ ਜੀ ਜਾਂ ਕੋਈ ਅੱਠ ਬੰਦੇ ਵੀ ਹੋਣੇ, ਵੈਸੇ ਤੇ ਸਾਡੇ ਗੁਰਦਾਸਪੁਰ ਚ ਇੰਨਾ ਕਾਰੋਬਾਰ ਹੀ ਨਹੀਂ ਹੈ ਕਿ ਜਿਹਦੇ ਚ ਲੋਕਾਂ ਨੇ ਬਹੁਤ ਜ਼ਿਆਦਾ ਮੁਲਾਜ਼ਮ ਰੱਖੇ ਦੇ ਹੈ। ਪਰ ਜਿਹੜੇ ਅੱਠ ਬਾਰਾਂ ਮੁਲਾਜ਼ਮ ਸੀ ਨਾ ਜੀ, ਉਹ ਵੀ ਬੜੇ ਤੰਗ ਪਰੇਸ਼ਾਨ ਕਰਦੇ ਸੀਗੇ ਆਫੀਸਰ, ਜਿਹਨੂੰ ਹਮੇਸ਼ਾ ਜਦੋਂ ਕਹਿੰਦੇ ਨਾ ਜੀ ਇੰਸਪੈਕਟਰੀ ਰਾਜ ਖਤਮ ਹੋਇਆ, ਇੰਸਪੈਕਟਰੀ ਰਾਜ ਖਤਮ ਹੋਣ ਦਾ ਮਤਲਬ ਹੈ ਕਿ ਲੋਕਾਂ ਨੂੰ ਰਾਹਤ ਦੇਣੀ ਕਿ ਸੱਚਾਈ ਵਿੱਚ ਜੇਕਰ ਦੁਕਾਨ ਦੇ ਉੱਤੇ ਬਾਰਾਂ ਪੰਦਰਾਂ ਬੰਦੇ, ਅਠਾਰਾਂ ਬੰਦੇ, ਵੀਹ ਬੰਦੇ ਘੱਟ ਕੰਮ ਹੈ ਤੇ ਉਹਨੂੰ ਵਿਚਾਰ ਨੂੰ ਇਸ ਐਕਟ ਵਿੱਚ ਆਂਦਾ ਹੀ ਨਹੀਂ ਹੈ, ਉਹਨੂੰ ਪਰੇਸ਼ਾਨੀ ਨਾ ਦਿੱਤੀ ਜਾਏ। ਤੇ ਉਸ ਪਰੇਸ਼ਾਨੀ ਨੂੰ ਸੱਚੀ ਮੁੱਚੀ ਅਮੈਂਡਮੈਂਟ ਕਰਕੇ ਜੇ ਤੁਸੀਂ ਲੈ ਆਂਦੇ ਹੋ ਤੇ ਬੜਾ ਵੱਡਾ ਕਦਮ ਹੈ ਜੀ ਇਹ। ਦੇਖੋ, ਵਪਾਰੀ ਉਦੋਂ ਹੀ ਉੱਗ ਸਕਦਾ, ਵਪਾਰੀ ਦਾ ਮੁੱਢ ਉਦੋਂ ਹੀ ਬਣ ਸਕਦਾ ਜਦੋਂ ਸਰਕਾਰ ਚਾਹੇਗੀ, ਜਦੋਂ ਸਰਕਾਰ ਦੇ ਵੱਡੇ ਕਦਮ ਹੋਣਗੇ, ਜਦੋਂ ਹਰ ਬੰਦਾ ਉਸ ਵਿੱਚ ਸ਼ਾਮਲ ਹੋ ਕੇ ਵੇਖੇਗਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਇਸ ਰਾਜ 'ਚ ਚਲੋ ਅਮੈਂਡਮੈਂਟਾਂ ਰੋਜ਼ ਆਉਂਦੀਆਂ ਪਈਆਂ ਜੀ ਕੋਈ ਨਾ ਕੋਈ, ਕਦੀ ਤੁਸੀਂ ਰਜਿਸਟਰੀ ਦੀ ਅਮੈਂਡਮੈਂਟ ਵੇਖੇ ਕਰਦੇ ਹੋ, ਕਦੀ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਅਮੈਂਡਮੈਂਟ, ਬੜਾ ਕੁਝ ਹੁੰਦਾ ਪਿਆ ਜੀ ਅੱਜ। ਪਰ ਮੈਂ ਬਹੁਤ ਖੁਸ਼ ਹਾਂ ਜੀ ਕਿ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ। ਖਾਸ ਸਹੂਲਤਾਂ ਕੀ ਹੁੰਦੀਆਂ, ਜਦੋਂ ਅਸੀਂ ਇੱਕ ਆਮ ਬੰਦੇ ਨੂੰ ਖੁਸ਼ ਹੁੰਦਾ ਵੇਖਦੇ ਹਾਂ ਨਾ ਜੀ, ਤੇ ਉਦੋਂ ਸਾਡੀ ਤਬੀਅਤ ਖੁਸ਼ ਹੋ ਜਾਂਦੀ ਹੈ ਜੀ। ਅਸੀਂ ਕਰਨ ਕੀ ਆਏ ਦੇ ਹਾਂ ਇੱਥੇ? ਅਸੀਂ ਸਰਕਾਰ ਦੇ ਕੰਮਾਂ 'ਚ ਕੀ ਕਰਨਾ ਸੀ? ਕੋਈ ਅਹੁਦੇ ਦਾ ਨਹੀਂ ਲੈਣ ਆਏ ਦੇ, ਅਸੀਂ ਸੱਚੀ ਮੁੱਚੀ ਭਲਾ ਲੈਣ ਆਏ ਦੇ ਹਾਂ, ਭਲਾ ਕਰਨ ਆਏ ਦੇ ਹਾਂ। ਇੱਕ ਟਾਈਮ ਹੁੰਦਾ ਸੀ ਜਦੋਂ ਇਕੱਲੇ ਬਹਿ ਕਰਦੇ ਸੀਗੇ। ਅੱਜ ਜਦੋਂ ਅਸੀਂ ਇਹ ਸਾਰੀ ਟੀਮ ਜਿਹੜੀ ਹੈ, ਆਮ ਆਦਮੀ ਪਾਰਟੀ ਟੀਮ ਹੈ, ਇਹ ਜਦੋਂ ਸਹੂਲਤਾਂ ਦਿੰਦੀ ਹੈ, ਨਾਲ ਹੋ ਕੇ ਚੱਲਦੇ, ਸਾਨੂੰ ਬਈ ਦਿਲੋਂ ਖੁਸ਼ੀ ਚੜ੍ਹ ਜਾਂਦੀ ਜੇ। ਬਹੁਤ ਬਹੁਤ ਧੰਨਵਾਦ ਜੀ ਭਗਵੰਤ ਸਰਕਾਰ ਦਾ ਜੀ।
ਗੁਰਦਾਸਪੁਰ ਵਪਾਰ ਮੰਡਲ ਪ੍ਰਧਾਨ ਅਸ਼ੋਕ ਮਹਾਜਨ।
ਅੱਜ ਸਾਰੀ ਅਸੀਂ ਮੀਟਿੰਗ ਬੁਲਾਈ ਆਪਣੇ ਵਪਾਰੀਆਂ ਦੀ ਔਰ ਬੜੀ ਖੁਸ਼ੀ ਦੀ ਲਹਿਰ ਆ। ਇਹ ਪਹਿਲੀ ਵਾਰ ਪੰਜਾਹ ਸਾਲ ਹੋ ਗਿਆ, ਆਪਣੇ ਸਰਕਾਰਾਂ ਕਈ ਆਈਆਂ ਤੇ ਕਈ ਗਈਆਂ, ਔਰ ਪਹਿਲੀ ਵਾਰ ਇਹ ਫੈਸਲਾ, ਇਤਿਹਾਸਿਕ ਫੈਸਲਾ ਲਿਆ ਮਾਨ ਸਰਕਾਰ ਨੇ ਵੀ ਜਿਹੜਾ ਕਿ ਅ, ਵਪਾਰੀਆਂ ਨੂੰ ਪੂਰੀ ਸਿਕਿਉਰਿਟੀ ਦਿੱਤੀ ਆ ਔਰ ਉਹਨਾਂ ਨੂੰ ਕਿਹਾ ਆਪਣੇ ਵਪਾਰੀ ਭਰਾਵਾਂ ਨੇ, ਜਿਨ੍ਹਾਂ ਨੇ ਕੋਈ ਪੰਜਾਹ ਵੀਹ ਮੁਲਾਜ਼ਮ ਦੇ ਦੁਕਾਨਾਂ ਤੇ ਰੱਖੇ ਦੇ ਨੇ, ਉਹਨਾਂ ਨੂੰ ਕੋਈ ਕੋਈ ਇੰਸਪੈਕਟਰੀ ਰਾਜ ਜਿਹੜਾ ਖਤਮ ਕਰ ਦਿੱਤਾ, ਕੋਈ ਪੁੱਛਗਿੱਛ ਨਹੀਂ ਉਹਨਾਂ ਨੂੰ, ਕੋਈ ਕਿਸੇ ਤਰ੍ਹਾਂ ਦੀ ਆਪਣੇ ਮਰਮਾ- ਆਪਣੇ ਕੰਮ ਕਰਨ। ਕਈ ਕਈ ਤਰ੍ਹਾਂ ਆਉਂਦੇ ਸੀ ਮੁਲਾਜ਼ਮ, ਆਉਂਦੇ ਸੀ, ਤੰਗ ਕਰਦੇ ਸੀ, ਤੁਸੀਂ ਇੰਨੇ ਮੁਲਾਜ਼ਮ ਰੱਖੇ ਦੇ ਸੀ, ਇੰਨੇ ਤੰਗ ਕਰਦੇ ਸੀ। ਆਏ ਉਹ ਉਹ ਰਾਜ ਜਿਹੜਾ ਖਤਮ ਕਰ ਛੱਡਿਆ, ਇੰਸਪੈਕਟਰੀ ਰਾਜ ਖਤਮ ਕਰ ਛੱਡਿਆ। ਔਰ ਅੱਗੋਂ ਜਿਹੜੇ ਵੀਹ ਤੋਂ ਉੱਪਰ ਆ, ਉਹ ਵੀ ਤੁਸੀਂ ਚੌਵੀ ਘੰਟੇ 'ਚ ਮਨਜ਼ੂਰੀ ਲਓ, ਅ, ਜਾਓ ਮਨਜ਼ੂਰੀ ਲਓ, ਔਰ ਉਸ ਵੇਲੇ ਤੁਹਾਨੂੰ ਉਸ, ਅ, ਇੱਕ ਟੈ- ਮਿੰਟ ਲੱਗਿਆ ਮਨਜ਼ੂਰੀ ਅ, ਉਹ ਦਿੰਦੇ। ਤੁਸੀਂ ਆਪ- ਆਪਣੇ ਕਿਸੇ ਉਹ ਫਿਰ ਮੁਲਾਜ਼ਮ ਤੁਹਾਨੂੰ ਕੋਈ ਤੰਗ ਨਹੀਂ ਕਰੇਗਾ, ਕਿਸੇ ਤਰ੍ਹਾਂ ਜਿੱਦਾਂ ਮਰਜ਼ੀ ਹੋਵੇ, ਕੋਈ ਪੁੱਛਗਿੱਛ ਨਹੀਂ ਹੋਏਗੀ।
ਮੈਂ ਰਜਿੰਦਰ ਨੰਦਾ, President, Cloth Merchant Association, Gurdaspur. ਅੱਜ ਅਸੀਂ ਇਕੱਠੇ ਹੋਏ ਹਾਂ, ਬੜੀ ਖੁਸ਼ੀ ਦੀ ਲਹਿਰ ਹੈ ਕਿ ਜਿਹੜਾ ਭਗਵੰਤ ਮਾਨ ਸਰਕਾਰ ਨੇ ਇਹ ਫੈਸਲਾ ਲਿਆ ਹੈ, ਛੋਟੇ ਦੁਕਾਨਦਾਰ ਤੋਂ ਲੈ ਕੇ ਮੇਰਾ ਖਿਆਲ ਹੈ ਕਿ ਪਚਾਨਵੇਂ ਪਰਸੈਂਟ ਦੁਕਾਨਦਾਰ ਜਿਹੜੇ ਆ ਇਸ ਵਿੱਚ ਆ ਜਾਂਦੇ ਹਨ, ਔਰ ਜਿਹਦੇ ਵਿੱਚ ਕਿ ਵੀਹ ਤੋਂ ਵੱਧ, ਵੀਹ ਤੋਂ ਘੱਟ ਜਿਹੜੇ ਮੁਲਾਜ਼ਮ ਔਰ ਵੀਹ ਮੁਲਾਜ਼ਮ ਜਿੰਨੀ ਦੁਕਾਨ ਤੇ ਹਨ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਹਿਸਾਬ ਨਹੀਂ ਰੱਖਣਾ ਪਏਗਾ। ਅਸੀਂ ਮਾਨ ਸਰਕਾਰ ਦੇ ਬਹੁਤ ਆਭਾਰੀ ਹਾਂ ਕਿ ਜਿਹਨੇ ਵਪਾਰੀਆਂ ਬਾਰੇ ਕੁਝ ਸੋਚਿਆ।